ਤਰਨ ਤਾਰਨ ਦੇ ਪਿੰਡ ਚੇਲਾ ਵਿੱਚ ਪਿੰਡ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ ਚੱਲੀ ਗੋਲੀ ਲੱਗਣ ਨਾਲ ਪਿੰਡ ਦਾ ਮੌਜੂਦਾ ਸਰਪੰਚ ਹੋਇਆ ਜ਼ਖਮੀ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਕਰ ਰਹੀ ਹੈ ਜਾਂਚ। ਬਾਕੀ ਤੁਸੀਂ ਖੁਦ ਸੁਣੋ ਪਿੰਡ ਵਾਸੀਆਂ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਕਿਹੜਾ ਪਿੰਡ ਜੀ?
ਚੇਲਾ ਜੀ।
ਜਿਹੜੀ ਅੱਜ ਪਿੰਡ ਚੇਲੇ ਗੋਲੀ ਚੱਲੀ ਹੈ ਜੀ, ਕੀ ਇਹ ਸਾਰਾ ਮਸਲਾ ਜੀ?
ਕੋਈ ਗ੍ਰਾਮ ਪੰਚਾਇਤ ਚੇਲਾ ਅ, ਗ੍ਰਾਮ ਪੰਚਾਇਤ ਪੰਚਾਇਤ ਦੀ ਪੈਲੀ ਵਾਹੁਣ ਗਈ ਆ ਤੇ ਉੱਥੋਂ ਗੋਲੀ ਚਲਾਤੀ, ਜੱਜਵੀਰ ਸਿੰਘ ਨੇ ਸਰਪੰਚ ਦੇ ਵੱਜ ਗਈ।
ਇਹ ਕਿੰਨੀਆਂ ਗੋਲੀਆਂ ਚਲਾਈਆਂ ਜੀ ਉਹਨਾਂ?
ਗੋਲੀਆਂ ਵੀਹ ਤੋਂ ਪੱਚੀ ਫਾਇਰ, ਪੰਜਾਹ ਸੱਠ ਫਾਇਰ ਕਰਦੇ ਜੀ।
ਤੁਸੀਂ ਮੈਂਬਰ ਜੇ, ਪੰਚਾਇਤ ਮੈਂਬਰ ਜੀ?
ਹਾਂਜੀ ਹਾਂਜੀ, ਮੇਰੇ ਵਾਈਫ ਮੈਂਬਰ ਹੈ ਜੀ।
ਤੇ ਗੋਲੀ ਕਿੱਥੇ ਵੱਜੀ ਹੈ ਜੀ?
ਗੋਲੀ ਧੌਣ ਵੱਜੀ, ਵਾਲ ਵਾਲ ਵੱਜਿਆ ਸਰਪੰਚ ਜੀ।
ਤੇ ਕੋਈ ਪੁਲਿਸ ਪਹੁੰਚੀ ਜੀ ਮੌਕੇ ਤੇ?
ਉਹ ਪਿਆ ਜੀ। ਪੁਲਿਸ ਹੁਣ ਗਈ ਜੀ ਜੱਜਵੀਰ ਦੇ ਘਰ।
ਕੀ ਮੰਗ ਕਰਦੇ ਤੁਸੀਂ?
ਮੰਗ ਕਾਨੂੰਨੀ ਕਾਰਵਾਈ ਮੰਗ ਕਰਦੇ ਹਾਂ, ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ।
ਪਿੰਡ ਚੇਲੇ ਦੇ ਵਿੱਚ ਤੁਹਾਡੇ ਮੌਜੂਦਾ ਸਰਪੰਚ ਹੀ ਜਿਹੜਾ ਉਹਨਾਂ ਦੇ ਗੋਲੀ ਲੱਗੀ ਆ, ਕੀ ਇਹ ਸਾਰਾ ਮਸਲਾ ਜੀ?
ਸਭ ਤੋਂ ਪਹਿਲਾਂ ਤਾਂ ਬੜੀ ਮਾੜੀ ਦੁਖਦਾਈ ਖਬਰ ਆ ਜਿਹੜੀ ਇਹ ਹੋਇਆ ਜੋ ਵੀ। ਇਹ ਜਿਹੜੀ ਗੱਲ ਆਈ ਆ ਸੁਣਨ ਦੇ ਵਿੱਚ ਕਿ ਜਿਹੜੀ ਪੈਲੀ ਪੰਚਾਇਤੀ ਸੀ ਉੱਥੇ ਚੇਲੇ ਪਿੰਡ ਦੇ ਵਿੱਚ, ਇਹ ਕਾਫੀ ਦੇਰ ਤੋਂ ਇਹ ਕੋਈ ਜੱਜ ਜੱਜ ਨਾਂ ਦਾ ਬੰਦਾ ਜੀ ਜਿਹੜਾ ਉਹ ਵਾਹੁੰਦਾ ਸੀ, ਤੇ ਹੁਣ ਜਿਹੜਾ ਇਹ ਹੈਗਾ ਆ ਕੋਰਟ ਨੇ ਇਹਦਾ ਸਾਰਾ ਜਿਹੜਾ ਜੋ ਵੀ ਕਾਰਵਾਈ ਬਣਦੀ ਸੀ ਉਹ ਪੰਚਾਇਤ ਦੇ ਹਵਾਲੇ ਕਰਤੀ ਸੀ, ਤੇ ਸਰਪੰਚ ਸਾਹਿਬ ਔਰ ਉਹ ਜਿਹੜੀ ਪੂਰੀ ਪੰਚਾਇਤ ਸੀ ਅੱਜ ਉਹ ਪੈਲੀ ਉੱਤੇ ਤੋਂ ਕਬਜ਼ਾ ਲੈਣ ਗਏ, ਤੇ ਜਿਹੜਾ ਜੱਜ ਸਿੰਘ ਨਾਂ ਦਾ ਵੀ ਵਿਅਕਤੀ ਕੋਠੇ ਉੱਪਰ ਬੈਠਾ ਸੀ ਉਹਨੇ ਉੱਥੇ ਗੋਲੀਆਂ ਚਲਾ ਦਿੱਤੀਆਂ, ਜਿਹਦੇ ਵਿੱਚ ਸਾਡਾ ਸਰਪੰਚ ਪ੍ਰਭਜੀਤ ਸਿੰਘ ਜ਼ਖਮੀ ਹੋਇਆ ਆ ਤੇ ਉਹਨੂੰ ਇੱਥੋਂ ਅੰਮ੍ਰਿਤਸਰ ਵਾਸਤੇ ਰੈਫਰ ਕਰਨ ਲੱਗੇ ਨੇ। ਔਰ ਮੈਂ ਪ੍ਰਸ਼ਾਸਨ ਨੂੰ ਵੀ ਆਖਿਆ, ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਕਿ ਸਖਤ ਤੋਂ ਸਖਤ ਜਿਹੜੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ, ਕੋਈ ਇਦਾਂ ਦੀ ਗਾਂਹ ਨਾ ਕੋਈ ਘਟਨਾ ਵਾਪਰੇ।
ਕਿਹੜਾ ਪਿੰਡ ਹੈ?
ਮੈਂ ਚੇਲਾ ਪਿੰਡ, ਮੈਂਬਰ ਪੰਚਾਇਤ।
ਇਹ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ, ਸਰਪੰਚ ਸਾਹਿਬ ਨੂੰ ਗੋਲੀ ਲੱਗੀ, ਕੀ ਇਹ ਸਾਰਾ ਮਸਲਾ ਜੀ?
ਪੰਚਾਇਤ ਦੀ ਪੈਲੀ ਵਾਹੁਣ ਗਏ।
ਅੱਛਾ ਜੀ।
ਉਹਨੇ ਅੱਗੋਂ ਗੋਲੀ ਮਾਰੀ।
ਕਿੰਨੇ ਗੋਲੀਆਂ ਚਲਾਈਆਂ?
ਜੱਜਵੀਰ ਸਿੰਘ।
ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਵਾਲੇ ਸੀ?
ਦਸ ਪੰਦਰਾਂ ਬੰਦੇ ਲੈ ਕੇ ਆਏ।
ਤੇ ਅ, ਸਰਪੰਚ ਸਾਹਿਬ ਦੀ ਗੋਲੀ ਕਿੱਥੇ ਲੱਗੀ ਹੈ?
ਕੰਨ ਦੇ ਲਾਗੇ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਹੱਕ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਮਤਲਬ ਜਿਹੜੀ ਪੈਲੀ ਵਾਹੁਣ ਗਏ ਸੀ ਉਹ ਪੰਚਾਇਤੀ ਸੀ?
ਪੰਚਾਇਤੀ ਪੈਲੀ।
ਤੇ ਸਰਪੰਚ ਸਾਹਿਬ ਨੇ ਕਿੰਨੇ ਕੁ ਬੰਦੇ ਸੀ ਜਿਹੜੇ ਵਾਹੁਣ ਗਏ ਸੀ?
ਕੋਈ ਪੰਜ ਸੱਤ ਜਾਣੇ।
ਇੱਕ ਸਰ ਕੋਈ ਵਾਰਦਾਤ ਹੋਈ ਹੈ ਜਿਹਦੇ ਵਿੱਚ ਚੇਲੇ ਦੇ ਸਰਪੰਚ ਤੇ ਗੋਲੀ ਲੱਗੀ ਆ, ਪ੍ਰਭਜੀਤ ਸਿੰਘ ਭੁੱਲਰ ਦੇ। ਸਰ, ਕੀ ਮਸਲਾ ਕੀ ਹੈ ਉਹ?
ਮਸਲਾ ਹੈਗਾ ਜੀ, ਪਿੰਡ ਦੀ ਚਾਰ ਕਿੱਲੇ ਪੰਚਾਇਤੀ ਜ਼ਮੀਨ ਹੈ। ਜੱਜ ਵੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਹੈ, ਡਿਗਰੀ ਉਹਨਾਂ ਦੇ ਨਾਂ ਤੇ ਹੋਈ ਹੈ, ਪਿਛਲੇ ਸਾਲ ਉੱਨੀ ਸੌ ਛਿਹੱਤਰ ਤੋਂ ਵਾਹੁੰਦੇ ਆ ਰਹੇ ਹਾਂ। ਜਦ ਕਿ ਅੱਜ ਬੀਡੀਪੀ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ, ਜਿਹੜੀ ਮੌਜੂਦਾ ਪਾਰਟੀ ਸਰਪੰਚ ਪਾਰਟੀ, ਉਹ ਬੀਡੀਓ ਨੇ ਕਿਹਾ ਕਿ ਇਹ ਤੁਹਾਡਾ ਹੱਕ ਬਣਦਾ, ਉਹ ਆਪਦੀ ਪੈਲੀ ਵਾਹ ਰਹੇ ਸੀਗੇ। ਇਹਨਾਂ ਮੀਨ ਟਾਈਮ ਇਹਨਾਂ ਦੋਨਾਂ 'ਚ ਤਕਰਾਰਬਾਜ਼ੀ ਹੋਈ ਤੇ ਆਪਸ ਵਿੱਚ ਗੋਲੀ ਚਲਾਈ ਇਸ ਜੱਜ ਵੀਰਨ ਪਾਰਟੀ ਨੇ, ਜਿਹੜੀ ਸਰਪੰਚ ਦੇ ਲੱਗੀ ਹੈ।
ਤੇ ਸਰ ਕੋਈ ਅਰੈਸਟ ਵਗੈਰਾ ਹੋਇਆ ਕਿ ਜਾਂ ਮੌਕੇ ਤੋਂ ਫਰਾਰ ਹੋ ਗਏ?
ਅਰੈਸਟ ਇੱਕ ਤਾਂ ਇਹਦਾ ਫਾਦਰ ਜੱਜਵੀਰ ਦਾ ਤੇ ਉਹਦੇ ਨਾਲ ਜਿਹੜੇ ਉਹਦੇ ਐਸੋਸੀਏਟ ਸੀ ਪੰਜ ਛੇ ਉਹ ਨੇ, ਬਾਕੀ ਇਹਦੇ ਮਗਰ ਲੱਗੇ, ਉਹਨੂੰ ਵੀ ਜਲਦੀ ਫੜ ਲੈਣਗੇ।